ਭਾਜੀ ਇਹਨਾਂ ਦੇ ਸਿਰ ਤੇ ਗੁਜ਼ਾਰਾ ਕਰਦੇ ਸੀ, ਰੰਡੇ ਹੈਗੇ।
ਮੇਰਾ ਰਜਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਜੀ?
ਮੇਰਾ ਯਾਮਾਰਾ ਪਿੰਡ ਹੈ ਜੀ। ਇਹਦਾ ਨਾਮ ਸੰਦੀਪ ਸਿੰਘ ਸੀ ਤੇ ਐਕਸੀਡੈਂਟ ਹੋਇਆ ਜੀ। ਇਹ ਗੁੱਜਰਪੁਰੇ ਦੀ ਟਰਾਲੀ ਸੀ, ਉਹਦੇ ਨਾਲ ਉਹਨਾਂ ਟਰੈਕਟਰ ਮਾਰਿਆ ਵਿੱਚ।
ਕਦੋਂ ਦੀ ਘਟਨਾ ਹੈ?
ਇਹ ਸ਼ਾਮੀ ਕੋਈ 6:30 ਵਜੇ ਦੀ ਘਟਨਾ ਹੈ।
ਤੁਹਾਨੂੰ ਕਿੱਦਾਂ ਪਤਾ ਲੱਗਾ ਗੱਲ?
ਸਾਨੂੰ ਇਹ ਆਪਣੇ ਤੋਂ ਇੱਥੋਂ ਸਾਰਾ ਪੰਜ ਆਹ ਸਾਰਾ 2 ਕੁ ਮਿੰਟ 200 ਕੁ ਮੀਟਰ ਦੂਰ ਆ ਘਰ ਤੋਂ, ਤੇ ਮੌਕੇ ਤੇ ਗਏ ਅਸੀਂ ਜੀ।
200 ਮੀਟਰ ਦੂਰ ਆ, ਘਰ ਤੋਂ 200 ਮੀਟਰ ਦੂਰ ਆ।
ਮੌਕੇ ਤੇ ਮੌਤ ਹੋਈ?
ਮੌਕੇ ਤੇ ਅਸੀਂ ਤੇ ਲੈ ਕੇ ਗਏ ਹਸਪੀਟਲ ਜੀ, ਉੱਥੇ ਗੁਰੂ ਨਾਨਕ ਸਪੈਸ਼ਲਿਸਟ Tarn Taran.
ਗੁਰੂ ਨਾਨਕ।
ਉਹ ਫਿਰ ਡਾਕਟਰ ਨੇ ਚੈੱਕ ਕੀਤਾ ਤੇ ਉਹਨਾਂ ਕਿਹਾ ਵੀ ਡੈੱਡ ਹੈ।
ਤੇ ਪ੍ਰਸ਼ਾਸਨ ਨੂੰ ਦੱਸਿਆ ਜੇ?
ਪ੍ਰਸ਼ਾਸਨ ਨੂੰ ਰਾਤ ਦਾ ਹੀ ਇਨਫਾਰਮ ਕੀਤਾ, ਅਜੇ ਤੱਕ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ ਆਪਣੇ ਕੋਲ।
ਕੀ ਮੰਗ ਕੀ ਕਰਦੇ ਜੀ?
ਮੰਗ ਅਸੀਂ ਕਹਿੰਦੇ ਹਾਂ ਵੀ ਕੇਸ ਰਜਿਸਟਰ ਹੋਣਾ ਚਾਹੀਦਾ, ਸਾਡੇ ਨਾਲ ਧੱਕਾ ਹੋਇਆ ਵਾ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਪਰਮਜੀਤ ਸਿੰਘ ਹੈ ਜੀ, ਹਸਬੈਂਡ ਸਰਪੰਚ ਪਿੰਡ ਜਾਮਾ ਰਾਏ।
ਕੀ ਗੱਲ?
ਕੱਲ੍ਹ ਜੀ 6:30 ਵਜੇ ਦਾ ਟਾਈਮ ਸੀ ਤੇ ਉਦੋਂ ਮੈਨੂੰ ਜਾਣਕਾਰੀ ਮਿਲੀ ਕਿ ਇਸ ਤਰ੍ਹਾਂ ਮੁੰਡਾ ਉਹਦਾ ਐਕਸੀਡੈਂਟ ਹੋ ਗਿਆ ਵਾ, ਤੇ ਫਿਰ ਅਸੀਂ ਮਗਰ ਗਏ ਆ, ਕਾਲਵਾਂ ਪਿੱਛਾ ਕੀਤਾ ਸਾਡੇ ਮੁੰਡਿਆਂ ਨੇ ਟਰਾਲੀ ਦਾ, ਤੇ ਟਰਾਲੀ ਜਾ ਕੇ ਕਾਲਵੀਂ ਘੇਰੀ ਗਈ ਆ। ਤੇ ਉਹ ਅੱਗਿਓਂ ਸਗੋਂ ਉਹਨਾਂ ਨੇ ਮਿਸਬਿਹੇਵ ਕੀਤਾ ਕਿ ਅੱਗਿਓਂ ਉਹਨਾਂ ਨੇ ਇਹ ਕਿਹਾ ਕਿ ਮਤਲਬ ਹਥਿਆਰਬੰਦ ਹੋ ਕੇ ਸਾਨੂੰ ਪਏ ਸਾਡੇ ਮੁੰਡਿਆਂ ਨੂੰ ਕਿ ਤੁਸੀਂ ਸਾਨੂੰ ਕਾਹਦੇ ਲਈ ਰੋਕਣ ਡਏ ਜੋ, ਤੇ ਬਾਕੀ ਸਾਨੂੰ ਜਿਹੜੀ ਪੋਲੀਟੀਕਲੀ ਵੀ ਧਮਕੀਆਂ ਦੇ ਰਹੇ ਆ ਕਿ ਅਸੀਂ ਜਿਹੜੀ ਹੈਗੀ ਆ ਕਿ ਤੁਹਾਨੂੰ ਮਤਲਬ ਕਿ ਸਾਨੂੰ ਨਿਆਂ ਚਾਹੀਦਾ ਸਾਨੂੰ, ਤੇ ਸਾਨੂੰ ਪੋਲੀਟੀਕਲ ਵੀ ਲੋਕ ਵੀ ਤੇ ਜਿਹੜਾ ਪ੍ਰਸ਼ਾਸਨ ਵੀ ਸਾਡਾ ਸਾਥ ਦੇਵੇ ਕਿ ਸਾਨੂੰ ਨਿਆਂ ਦਿਵਾਵੇ।
ਉਹ ਟਰੈਕਟਰ
ਸਾਡੇ ਕੋਲ ਅਵੇਲੇਬਲ ਹੈਗੀ ਜੀ, ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗੇ।
ਕੀ ਮੰਗ ਕੀ ਕਰਦੇ ਹੋ?
ਮੰਗ ਨਿਆਂ ਚਾਹੀਦਾ ਜੀ, ਗਰੀਬ ਘਰ ਦਾ ਬੱਚਾ, ਉਹਦਾ ਫਾਦਰ ਸਾਹਿਬ ਵੀ ਹੈ ਨਹੀਂ ਆ, ਉਹ ਕਮਾਈ ਵਾਲਾ ਬੱਚਾ ਸੀ, 20 ਸਾਲ ਦੀ ਉਮਰ ਉਹਦੀ, ਤੇ ਉਹੀ ਆਪਣੀ ਮਾਂ ਦਾ ਗੁਜ਼ਾਰਾ ਕਰਦਾ ਸੀ।
ਕੀ ਨਾਮ ਸੀ ਨੌਜਵਾਨ ਦਾ? ਕੀ ਨਾਮ ਸੀ ਜੀ?
ਸੰਦੀਪ ਸਿੰਘ।
ਕਿੰਨੀ ਕੁ ਉਮਰ ਸੀ ਜੀ?
ਉਮਰ ਉਹਦੀ 20 ਕੁ ਸਾਲ ਸੀ
ਤੁਸੀਂ
ਜੀ। ਬਿਲਕੁਲ ਜੀ, ਬਿਲਕੁਲ ਪਿੰਡ ਦੇ ਨਾਲ ਆ ਜੀ।
ਹਾਂਜੀ ਭੈਣ ਜੀ, ਤੁਹਾਡੇ ਜਿਹੜੇ ਬੇਟੇ ਦੀ ਡੈਥ ਹੋਈ ਆ ਟਰਾਲੀ ਥੱਲੇ ਆਉਣ ਕਰਕੇ, ਕੀ ਗੱਲਬਾਤ ਹੋਈ ਜੀ?
ਦੁਕਾਨ ਤੇ ਗਿਆ ਸੀ ਭਾਈ।
ਅੱਗ ਸੇਕਦੇ ਸੇਕਦੇ
ਅੱਗ ਸੇਕਦਾ ਸੀ।
ਤੇ ਕਿੰਨੇ ਕੁ ਵਜੇ ਦੀ ਇਹ ਗੱਲਬਾਤ ਹੋਈ ਜੀ?
ਸਾਡੇ ਪਿੱਛੇ
6:30 ਵਜੇ।
ਕੀ ਨਾਂ ਸੀ ਨੌਜਵਾਨ ਦਾ ਜੀ?
ਦੀ ਸੰਦੀਪ।
ਕੀ ਨਾਂ ਸੀ ਬੇਟੇ ਦਾ ਜੀ?
ਨਾ।
ਸੁਖਦੇਵ ਸਿੰਘ।
ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ? ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਹੋਣੀ ਚਾਹੀਦੀ।
ਭਾਜੀ ਇਹਨਾਂ ਦੇ ਸਿਰ ਤੇ ਗੁਜ਼ਾਰਾ ਕਰਦੇ ਸੀ, ਰੰਡੇ ਹੈਗੇ।
ਮੇਰਾ ਰਜਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਜੀ?
ਮੇਰਾ ਯਾਮਾਰਾ ਪਿੰਡ ਹੈ ਜੀ। ਇਹਦਾ ਨਾਮ ਸੰਦੀਪ ਸਿੰਘ ਸੀ ਤੇ ਐਕਸੀਡੈਂਟ ਹੋਇਆ ਜੀ। ਇਹ ਗੁੱਜਰਪੁਰੇ ਦੀ ਟਰਾਲੀ ਸੀ, ਉਹਦੇ ਨਾਲ ਉਹਨਾਂ ਟਰੈਕਟਰ ਮਾਰਿਆ ਵਿੱਚ।
ਕਦੋਂ ਦੀ ਘਟਨਾ ਹੈ?
ਇਹ ਸ਼ਾਮੀ ਕੋਈ 6:30 ਵਜੇ ਦੀ ਘਟਨਾ ਹੈ।
ਤੁਹਾਨੂੰ ਕਿੱਦਾਂ ਪਤਾ ਲੱਗਾ ਗੱਲ?
ਸਾਨੂੰ ਇਹ ਆਪਣੇ ਤੋਂ ਇੱਥੋਂ ਸਾਰਾ ਪੰਜ ਆਹ ਸਾਰਾ 2 ਕੁ ਮਿੰਟ 200 ਕੁ ਮੀਟਰ ਦੂਰ ਆ ਘਰ ਤੋਂ, ਤੇ ਮੌਕੇ ਤੇ ਗਏ ਅਸੀਂ ਜੀ।
200 ਮੀਟਰ ਦੂਰ ਆ, ਘਰ ਤੋਂ 200 ਮੀਟਰ ਦੂਰ ਆ।
ਮੌਕੇ ਤੇ ਮੌਤ ਹੋਈ?
ਮੌਕੇ ਤੇ ਅਸੀਂ ਤੇ ਲੈ ਕੇ ਗਏ ਹਸਪੀਟਲ ਜੀ, ਉੱਥੇ ਗੁਰੂ ਨਾਨਕ ਸਪੈਸ਼ਲਿਸਟ Tarn Taran. ਉਹ ਫਿਰ ਡਾਕਟਰ ਨੇ ਚੈੱਕ ਕੀਤਾ ਤੇ ਉਹਨਾਂ ਕਿਹਾ ਵੀ ਡੈੱਡ ਹੈ।
ਤੇ ਪ੍ਰਸ਼ਾਸਨ ਨੂੰ ਦੱਸਿਆ ਜੀ?
ਪ੍ਰਸ਼ਾਸਨ ਨੂੰ ਰਾਤ ਦਾ ਹੀ ਇਨਫਾਰਮ ਕੀਤਾ, ਅਜੇ ਤੱਕ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ ਆਪਣੇ ਕੋਲ।
ਕੀ ਮੰਗ ਕੀ ਕਰਦੇ ਜੀ?
ਮੰਗ ਅਸੀਂ ਕਹਿੰਦੇ ਹਾਂ ਵੀ ਕੇਸ ਰਜਿਸਟਰ ਹੋਣਾ ਚਾਹੀਦਾ, ਸਾਡੇ ਨਾਲ ਧੱਕਾ ਹੋਇਆ ਵਾ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਪਰਮਜੀਤ ਸਿੰਘ ਹੈ ਜੀ, ਹਸਬੈਂਡ ਸਰਪੰਚ ਪਿੰਡ ਜਾਮਾ ਰਾਏ।
ਕੀ ਗੱਲ?
ਕੱਲ੍ਹ ਜੀ 6:30 ਵਜੇ ਦਾ ਟਾਈਮ ਸੀ ਤੇ ਉਦੋਂ ਮੈਨੂੰ ਜਾਣਕਾਰੀ ਮਿਲੀ ਕਿ ਇਸ ਤਰ੍ਹਾਂ ਮੁੰਡਾ ਉਹਦਾ ਐਕਸੀਡੈਂਟ ਹੋ ਗਿਆ ਵਾ ਤੇ ਫਿਰ ਅਸੀਂ ਮਗਰ ਗਏ ਆ, ਕਾਲਵਾਂ ਪਿੱਛਾ ਕੀਤਾ ਸਾਡੇ ਮੁੰਡਿਆਂ ਨੇ ਟਰਾਲੀ ਦਾ ਤੇ ਟਰਾਲੀ ਜਾ ਕੇ ਕਾਲਵੀਂ ਘੇਰੀ ਗਈ ਆ ਤੇ ਉਹ ਅੱਗਿਓਂ ਸਗੋਂ ਉਹਨਾਂ ਨੇ ਮਿਸਬਿਹੇਵ ਕੀਤਾ ਕਿ ਅੱਗਿਓਂ ਉਹਨਾਂ ਨੇ ਇਹ ਕਿਹਾ ਕਿ ਮਤਲਬ ਹਥਿਆਰਬੰਦ ਹੋ ਕੇ ਸਾਨੂੰ ਪਏ ਸਾਡੇ ਮੁੰਡਿਆਂ ਨੂੰ ਕਿ ਤੁਸੀਂ ਸਾਨੂੰ ਕਾਹਦੇ ਲਈ ਰੋਕਣ ਡਏ ਜੋ, ਤੇ ਬਾਕੀ ਸਾਨੂੰ ਜਿਹੜੀ ਪੋਲੀਟੀਕਲੀ ਵੀ ਧਮਕੀਆਂ ਦੇ ਰਹੇ ਆ ਕਿ ਅਸੀਂ ਜਿਹੜੀ ਹੈਗੀ ਆ ਕਿ ਤੁਹਾਨੂੰ ਮਤਲਬ ਕਿ ਸਾਨੂੰ ਨਿਆਂ ਚਾਹੀਦਾ ਸਾਨੂੰ ਤੇ ਸਾਨੂੰ ਪੋਲੀਟੀਕਲ ਵੀ ਲੋਕ ਵੀ ਤੇ ਜਿਹੜਾ ਪ੍ਰਸ਼ਾਸਨ ਵੀ ਸਾਡਾ ਸਾਥ ਦੇਵੇ ਕਿ ਸਾਨੂੰ ਨਿਆਂ ਦਿਵਾਵੇ।
ਉਹ ਟਰੈਕਟਰ
ਸਾਡੇ ਕੋਲ ਅਵੇਲੇਬਲ ਹੈਗੀ ਜੀ, ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗੇ।
ਕੀ ਮੰਗ ਕੀ ਕਰਦੇ ਹੋ?
ਮੰਗ ਨਿਆਂ ਚਾਹੀਦਾ ਜੀ, ਗਰੀਬ ਘਰ ਦਾ ਬੱਚਾ, ਉਹਦਾ ਫਾਦਰ ਸਾਹਿਬ ਵੀ ਹੈ ਨਹੀਂ ਆ, ਉਹ ਕਮਾਈ ਵਾਲਾ ਬੱਚਾ ਸੀ, 20 ਸਾਲ ਦੀ ਉਮਰ ਉਹਦੀ ਤੇ ਉਹੀ ਆਪਣੀ ਮਾਂ ਦਾ ਗੁਜ਼ਾਰਾ ਕਰਦਾ ਸੀ।
ਕੀ ਨਾਮ ਸੀ ਨੌਜਵਾਨ ਦਾ ਕੀ ਨਾਮ ਸੀ ਜੀ?
ਸੰਦੀਪ ਸਿੰਘ।
ਕਿੰਨੀ ਕੁ ਉਮਰ ਸੀ ਜੀ?
ਉਮਰ ਉਹਦੀ 20 ਕੁ ਸਾਲ ਸੀ
ਤੁਸੀਂ?
ਜੀ। ਬਿਲਕੁਲ ਜੀ, ਬਿਲਕੁਲ ਪਿੰਡ ਦੇ ਨਾਲ ਆ ਜੀ।
ਹਾਂਜੀ ਭੈਣ ਜੀ, ਤੁਹਾਡੇ ਜਿਹੜੇ ਬੇਟੇ ਦੀ ਡੈਥ ਹੋਈ ਆ ਟਰਾਲੀ ਥੱਲੇ ਆਉਣ ਕਰਕੇ, ਕੀ ਗੱਲਬਾਤ ਹੋਈ ਹੈ?
ਦੁਕਾਨ ਤੇ ਗਿਆ ਸੀ ਭਾਈ।
ਅੱਗ ਸੇਕਦੇ ਸੇਕਦੇ।
ਅੱਗ ਸੇਕਦਾ ਸੀ।
ਤੇ ਕਿੰਨੇ ਕੁ ਵਜੇ ਦੀ ਇਹ ਗੱਲਬਾਤ ਹੋਈ ਸੀ?
ਸਾਡੇ ਕਿਸੇ
6:30 ਵਜੇ।
ਕੀ ਨਾਂ ਸੀ ਨੌਜਵਾਨ ਦਾ ਜੀ?
ਦੀ ਸੰਦੀਪ।
ਕੀ ਨਾਂ ਸੀ ਬੇਟੇ ਦਾ ਜੀ?
ਨਾ।
ਸੁਖਦੇਵ ਸਿੰਘ।
ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ? ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਹੋਣੀ ਚਾਹੀਦੀ।